ਕਿੱਦਾਂ ਸਾਰੇ? ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਵੀਡੀਓ ਤੁਹਾਨੂੰ ਦਿਖਾਉਣਾ ਜੀ, ਸਾਰੇ ਪਾਸੇ ਸ਼ੇਅਰ ਕਰਿਓ। ਜਿਹੜੀਆਂ ਜਨਾਨੀਆਂ ਬਲੌਗਰਾਂ ਨੂੰ ਦੇਖਦੀਆਂ, ਉਹਨਾਂ ਨੇ ਤਾਂ ਜੰਮ ਕੇ ਹੀ ਗਵਾਇਆ। ਧਰਤੀ ਤੇ ਭਾਰ ਆ ਉਹ, ਉਹ ਤਾਂ ਚੱਲ ਜਾਣ ਜਿੱਥੋਂ ਆਈਆਂ। ਤੁਹਾਨੂੰ ਦਿਖਾਉਣਾ ਕੀ ਹਿਸਾਬ ਕਿਤਾਬ ਆ, ਸਾਰੇ ਪਾਸੇ ਸ਼ੇਅਰ ਕਰਿਓ ਕੀ ਮਾਹੌਲ ਆ ਪੰਜਾਬ ਦਾ। ਤੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ, ਸ਼ਰਮ ਜਿਹਨੂੰ ਕਹਿੰਦੇ ਆ। ਆਜੋ ਤੁਹਾਨੂੰ ਕੁਝ ਤਸਵੀਰਾਂ ਦਿਖਾਉਣਾ ਆ ਤੇ ਅੱਜ ਬਲੌਗਰਾਂ ਦੀ ਐ ਐ ਐ ਕਰਾਉਣਾ, ਜਿਹੜੇ ਆਪਣੇ ਜਨਾਨੀਆਂ ਦੇ ਸਿਰ ਤੋਂ ਪੈਸੇ ਕਮਾਉਂਦੇ, ਉਹਨਾਂ ਦੀਆਂ ਕਰਤੂਤਾਂ ਦਿਖਾਉਣਾ। ਪਹਿਲਾਂ ਤੁਹਾਨੂੰ ਪੰਜਾਬ ਦਾ ਦਿਖਾਉਣਾ, ਸ਼ੇਅਰ ਕਰਿਓ ਸਾਰੇ ਪਾਸੇ ਤੇ ਆਪਣੇ ਵਿਚਾਰ ਵੀ ਦਿਓ। ਸ਼ੁਰੂ 'ਚ ਮੈਂ ਤਾਂ ਕਿਹਾ ਜਿਹੜੀਆਂ ਬਲੌਗਰਾਂ ਨੂੰ ਦੇਖਦੀਆਂ ਉਹਨਾਂ ਨੇ ਜੰਮ ਕੇ ਗਵਾਇਆ, ਤੇ ਦਿਖਾਉਣਾ ਤੁਹਾਨੂੰ ਕਿਉਂ। ਬਾਈ ਜੀ, ਅੰਮ੍ਰਿਤਸਰ 'ਚ ਇੱਕ ਸਿੱਖ ਮੁੰਡੇ ਨੂੰ ਘੇਰ ਲਿਆ ਸੂਰੀ ਦਾ ਸਮਰਥਕਾਂ ਨੇ, ਕੁੱਟਣ ਲੱਗੇ ਸੀ। ਆ ਦੇਖ ਸਕਦੇ ਆ, ਸੈਂਕੜਿਆਂ ਦੀ ਗਿਣਤੀ ਸੂਰੀ ਦੇ ਸਮਰਥਕ ਸੀ, ਸਿੰਘ ਸੀ ਤੇ ਅੰਮ੍ਰਿਤਪਾਨ ਇਸ ਨੇ ਕੀਤਾ ਹੋਇਆ ਸੀ ਤੇ ਇਸ ਨੂੰ ਘੇਰ ਲਿਆ ਕੱਲਾ ਦੇਖ ਕੇ। ਤੇ ਤੁਹਾਨੂੰ ਦਿਖਾਉਣਾ ਤੇ ਸ਼ੁਕਰ ਹੈ ਜੀ ਇਸ ਅੰਕਲ ਜੀ ਦਾ, ਤੇ ਇਹਨਾਂ ਨੇ ਛੁਡਾਇਆ, ਕਹਿੰਦੇ ਜਾਣ ਦੋ ਕੋਈ ਨਹੀਂ, ਬਿਨਾਂ ਗੱਲੋਂ ਘੇਰ ਲਿਆ। ਉਹ ਵਿਚਾਰਾ ਉੱਥੇ ਉਹਦਾ ਘਰ ਹੋਊ ਨੇੜੇ ਤੇੜੇ, ਸਿੰਘ ਸਰਦਾਰ ਦੇਖ ਕੇ ਸੂਰੀ ਦੇ ਸਮਰਥਕਾਂ ਨੇ ਘੇਰ ਲਿਆ ਸੀ ਤੇ ਕੁੱਟਣ ਲੱਗੇ ਸੀ। ਤੇ ਅੰਕਲ ਜੀ ਦਾ thank you, ਧੰਨਵਾਦ, ਇਹਨਾਂ ਨੇ ਕਿਹਾ ਵੀ ਜਾਣ ਦੋ। ਹਾਂਜੀ ਆਹੋ ਜਾਣਾ ਹੀ ਦੋ ਵੀ ਉਹਨੂੰ ਕਾਹਤੇ। ਤੇ ਤੁਸੀਂ ਇਹ ਹਿਸਾਬ ਲਾ ਲਓ, ਇੰਨੇ ਉਹ ਸੀਗੇ ਭਈ ਜਿੱਥੇ ਉਹ ਗਿਆ ਉਹਦੇ ਪਿੱਛੇ ਭੱਜੇ ਤੇ ਜਿਹੜੇ ਘਰ 'ਚ ਵੜਿਆ ਉਹਦੇ ਘਰ 'ਚ ਲੱਤਾਂ ਮਾਰ ਰਹੇ ਸੀ, ਕਹਿੰਦੇ ਕੁੱਟਣਾ ਆ ਇਸ ਸਿੱਖ ਨੂੰ। ਦੇਖ ਲਓ ਤੁਸੀਂ ਇਹ ਹਾਲ ਦੇਖ ਲਓ, ਅੰਮ੍ਰਿਤਸਰ ਦਾ ਆ। ਬਾਕੀ ਬਾਹਰ ਦੀਆਂ ਤਾਂ ਗੱਲਾਂ ਛੱਡੋ, ਆਪਾਂ ਕਿਸੇ ਨੂੰ ਭੜਕਾਈ ਦਾ ਨਹੀਂ, ਆਪਾਂ ਤੁਹਾਨੂੰ ਸੱਚ ਦਿਖਾਉਣੇ, ਜੋ ਚੀਜ਼ ਵਾਪਰੀ ਤੁਹਾਨੂੰ ਉਹ ਦਿਖਾਈ ਆ। ਤੇ ਹੁਣ ਤੁਹਾਨੂੰ ਦਿਖਾਉਣੇ ਆ ਆਪਣੇ ਆਲੇ ਪਾਸੇ, ਸਪੈਸ਼ਲੀ ਇਹਨਾਂ ਨੂੰ ਫੀਮੇਲ ਦੇਖਦੀਆਂ ਆ, ਬਲੌਗਰਾਂ ਦੀਆਂ ਕਰਤੂਤਾਂ ਦਿਖਾਉਣਾ। ਸਾਲਿਓ ਤੁਸੀਂ ਲੱਖਾਂ ਲੱਖਾਂ ਫੋਲੋਅਰ ਲਈ ਬੈਠੇ ਆ, ਕਦੀ ਸਿੰਘਾਂ ਸੂਰਮਿਆਂ ਦੀ ਵੀ ਗੱਲ ਕਰ ਲਿਆ ਕਰੋ, ਬੰਦੀ ਸਿੰਘਾਂ ਨੂੰ ਛੱਡ ਦੋ। ਪੰਜਾਬ 'ਚ ਕੀ ਆ, ਕਦੀ ਸਾਲਿਆਂ ਨੇ ਚੂੰ ਨਹੀਂ ਕੀਤੀ, ਕਦੀ ਸਰਕਾਰ ਦੇ ਵਿਰੁੱਧ ਇੱਕ ਅੱਖਰ ਨਹੀਂ ਬੋਲਿਆ, ਕੋਈ ਵੀ ਸਰਕਾਰ ਹੋਵੇ, ਬਸ ਇੱਕੋ ਹੀ ਕੰਮ ਆ, ਜਨਾਨੀ ਨੂੰ ਉਠਾਲੋ, ਮੇਕਅਪ ਕਰੋ ਤੇ ਦਿਖਾਈ ਚਲੋ। ਆ ਦਿਖਾਉਣਾ ਤੁਹਾਨੂੰ ਇਹਨਾਂ ਦੀਆਂ ਕਰਤੂਤਾਂ, ਤੇ ਜਿਹੜੀਆਂ ਇਹਨਾਂ ਨੂੰ ਦੇਖਦੀਆਂ ਉਹਨਾਂ ਦੇ ਫਿੱਟ ਲਾਹਨਤ ਹੀ ਆ। ਤੇਈ ਚ ਰਿਸੈਸ਼ਨ ਆਉਣ ਵਾਲਾ ਆ, ਥੋੜਾ ਆਪਣੇ ਘਰ ਵਾਲਿਆਂ ਦਾ ਵੀ ਸਹਿਯੋਗ ਕਰ ਦਿਓ, ਦੋ ਚਾਰ ਪੈਸੇ ਤੁਸੀਂ ਵੀ ਕਮਾ ਲਓ ਕਿਤੇ ਉਹ ਕੋਈ ਆਨਲਾਈਨ ਕੁਝ ਵੇਚ ਕੇ, ਜਾਂ ਨਹੀਂ ਤਾਂ ਤੁਸੀਂ ਇਹਨਾਂ ਜੋਗੀਆਂ ਹੀ ਰਹਿ ਜਾਣਾ। ਆਹ ਤੁਹਾਨੂੰ ਦਿਖਾਉਣਾ ਮੈਂ ਇਹਨਾਂ ਦੀਆਂ ਕਰਤੂਤਾਂ, ਤੇ ਬਾਕੀ ਕਮੈਂਟਾਂ ਜ਼ਰੂਰ ਵਿਚਾਰ ਦਿਓ, ਕਿਸੇ ਦੇ ਗਿੱਟੇ ਲੱਗੇ ਜਾਂ ਗੋਡੇ ਲੱਗੇ। ਜੋ ਗੱਲ ਬਾਈ ਜੀ ਸੱਚ ਆ ਉਹ ਸੱਚ ਆ। ਸਵੇਰੇ ਹੀ ਉੱਠ ਕੇ ਆਪਣੀ ਘਰ ਵਾਲੀਆਂ ਦੇ ਏਟੀਐਮ ਤੇ ਕੈਮਰਾ ਮਾਰਨ ਲੱਗ ਪੈਂਦੇ, ਮੈਨੂੰ ਵੀ ਸ਼ਰਮ ਆਉਂਦੀ ਦਿਖਾਉਂਦੇ ਨੂੰ, ਪਰ ਇਹ ਦੇਖ ਲਓ, ਇਹ ਫੋਟੋ ਮੈਂ ਉਹਨਾਂ ਦੇ ਘਰ ਤੋਂ ਜਾ ਕੇ ਐਲਬਮ ਚੋਂ ਨਹੀਂ ਲਈ, ਉਸ ਇਨਸਾਨ ਨੇ, ਕੋਈ ਐਂਜਲ ਸ਼ਿਵਮ ਆ ਪਤਾ ਨਹੀਂ, ਉਸ ਇਨਸਾਨ ਨੇ ਆਪਣੇ ਚੈਨਲ ਤੇ ਅਪਲੋਡ ਕੀਤੀ ਆ ਤੇ ਪੁੱਛਦਾ ਆ ਕਿੱਦਾਂ ਦੀ ਲੱਗ ਰਹੀ ਆ। ਉਹਨਾਂ ਨੂੰ ਵੀ ਪਤਾ ਵੀ ਕੈਮਰਾ ਆਪਾਂ ਕਿੱਥੇ ਮਾਰਦੇ ਪਏ ਆ ਜੀ, ਏਟੀਐਮ ਚੋਂ ਇਸੇ ਚੋਂ ਡਾਲਰ ਨਿਕਲਣੇ ਆ। ਤੁਸੀਂ ਦੇਖ ਲਓ ਆਪਣੀਆਂ ਘਰ ਵਾਲੀਆਂ ਦੇ ਕਿੱਥੇ ਕਿੱਥੇ ਜ਼ੂਮ ਕਰਕੇ ਕੈਮਰੇ ਮਾਰਦੇ ਆ। ਸੋ ਉਹੀ ਗੱਲ ਆ, ਮੈਨੂੰ ਸ਼ਰਮ ਆਉਂਦੀ ਆ, ਇਹਨਾਂ ਦੀਆਂ ਆਪਣੀਆਂ ਘਰ ਵਾਲੀਆਂ ਆ, ਇਹਨਾਂ ਨੂੰ ਸਾਲੀ ਸ਼ਰਮ ਹੀ ਨਹੀਂ ਆਉਂਦੀ। ਤੁਸੀਂ ਦੇਖ ਲਓ ਭਈ ਪਰਸਨਲ ਭਈ ਕੋਈ ਚੁੰਨੀ ਨਹੀਂ ਲਈ, ਕੋਈ ਕੁਛ ਨਹੀਂ। ਆਹ ਤਾਂ ਚਲੋ ਇੰਨੇ ਲੱਖਾਂ ਲੋਕਾਂ ਨੇ ਦੇਖਣੀ, ਦੋ ਕੱਪੜੇ ਇਹਦੇ ਪਾਇਓ ਆ, ਨਹੀਂ ਤਾਂ ਇਹ ਤੋਂ ਵੀ ਘੱਟ ਕੱਪੜਿਆਂ 'ਚ ਤੁਸੀਂ ਇਹ ਹਿਸਾਬ ਕਿਤਾਬ ਲਾ ਲਓ। ਤੇ ਹੋਰ ਦਿਖਾਉਣੇ ਆ ਤੁਹਾਨੂੰ।
ਔਖਾ ਬਾਈ ਜੀ ਔਖਾ, ਜਿੱਦਾਂ ਦੀ ਕੋਕੋ ਉਦਾਂ ਦੇ ਬੱਚੇ। ਤੇ ਇੱਕ ਆਸਟ੍ਰੇਲੀਆ ਤੋਂ ਆ, ਇਹਦਾ ਵੀ ਬਹੁਤ ਢੂਆ ਮਾਰਦੇ। ਜਿਹੜਾ ਵੀ ਕਲਾਕਾਰ ਜਾਂਦਾ ਇਹਦੀ ਕੱਛ 'ਚ ਜਾ ਕੇ ਵੜ ਜਾਂਦਾ ਆ ਵੀ ਤੁਹਾਡੇ 'ਚ ਟੈਲੈਂਟ ਹੈ ਨਹੀਂਗਾ। ਮੈਨੂੰ ਤਾਂ ਸਮਝ ਨਹੀਂ ਲੱਗਦੀ ਇਹਦੀ ਕਦੇ। ਜਿੰਨੇ ਵੀ ਕਲਾਕਾਰ ਪੰਜਾਬੀ ਗਾਉਣ ਵਾਲੇ ਆਸਟ੍ਰੇਲੀਆ ਜਾਂਦੇ, ਇਹਦੀ ਕੱਛਾਂ 'ਚ ਜ਼ਰੂਰ ਵੜਦੇ ਆ। ਆ ਦੇਖੋ, ਕੱਚਾ ਬਦਾਮ ਹਿਲਾਉਣ ਡਈ ਆ ਤੇ ਨਾਲ ਉਹਦੀ ਛੋਟੀ ਜੀ ਧੀ ਆ ਦੋ ਚਾਰ ਸਾਲ ਦੀ। ਉਹ ਜਿੱਦਾਂ ਦੀ ਕੋਕੋ ਉਦਾਂ ਦੇ ਬੱਚੇ। ਤੇ ਧੀ ਨੇ ਕਿਹੜਾ ਮੈਰੀ ਕਿਊਰੀ ਬਣਨਾ ਆ ਵੱਡੀ ਹੋ ਕੇ, ਜਿਹਨੇ ਦੋ ਉਹ ਜਿੱਤੇ ਸੀਗੇ, ਕੀ ਕਹਿੰਦੇ ਹੁੰਦੇ, ਨੋਬਲ ਪੁਰਸਕਾਰ। ਹਾਂਜੀ, ਸੋ ਤੁਸੀਂ ਆਪ ਹਿਸਾਬ ਲਾ ਲਓ ਭਈ ਮਾਂ ਤੇ ਹੀ ਜਾਣਾ ਧੀ ਨੇ ਵੀ। ਛੋਟੀ ਜੀ ਹੈਗੀ ਆ, ਕਿਹੜੇ ਪਾਸੇ ਲਾਈ ਉਹ। ਕੱਚੇ ਬਦਾਮ ਹਿਲਾਉਣ ਡੀਆਂ ਦੋਏ ਮਾਵਾਂ ਧੀਆਂ। ਇਹਨਾਂ ਨੇ ਵੀ ਬਹੁਤ ਗੰਦ ਪਾਇਆ, ਆਸਟ੍ਰੇਲੀਆ ਦੀਆਂ ਆ। ਇਹਨਾਂ ਨੂੰ ਚਮਲਾਇਆ ਕਿਹਨੇ ਆ? ਕੋਈ ਵੀ ਸ਼ੋਅ ਹੁੰਦਾ, ਕਲਾਕਾਰ ਇਹਨਾਂ ਨੂੰ ਬਾਜ ਮਾਰ ਕੇ ਸਟੇਜ ਤੇ ਸੱਦਦੇ ਆ। ਫਿਰ ਲੋਕਾਂ ਨੇ ਕਹਿਣਾ ਹੀ ਆ ਵੀ ਯਾਰ ਇਦਾਂ ਇਹਨਾਂ ਦੀ ਚੜ੍ਹਾਈ ਆ, ਇਹਨਾਂ ਦੀ ਬੱਲੇ ਬੱਲੇ, ਆਪਾਂ ਵੀ ਇਦਾਂ ਦੇ ਕੰਮ ਕਰੀਏ। ਕਿਸੇ ਨੇ ਜਿਹਨੇ ਕਮਿਊਨਿਟੀ 'ਚ ਕੋਈ ਚੰਗਾ ਕੰਮ ਕੀਤਾ, ਕਿਸੇ ਦਾ ਨਿਆਣਾ ਪੜ੍ਹਿਆ ਲਿਖਿਆ, ਕਲਾਕਾਰਾਂ ਨੂੰ ਉਹਨਾਂ ਨੂੰ ਤਵੱਜੋ ਦੇਣੀ ਚਾਹੀਦੀ ਆ। ਮੈਨੂੰ ਨਹੀਂ ਸਮਝ ਲੱਗਦੀ ਭਰਾਵੋ ਪੰਜਾਬੀ ਕਲਾਕਾਰਾਂ ਦੀ, ਇਹਨਾਂ ਦੀ ਜ਼ਰੂਰ ਚਾਪਲੂਸੀ ਕਰਦੇ ਆ। ਜਿਹੜਾ ਮਰਜ਼ੀ ਹੋਵੇ, ਜੋ ਕਰਦੇ ਆ ਸੋ ਕਰਦੇ ਆ। ਹੋਰ ਤੁਹਾਨੂੰ ਦਿਖਾਉਣਾ। ਤੇ ਇੱਕ ਹੋਰ ਆ ਜੀ ਆਪਣਾ ਲੰਡਰ ਕੀਰਤ ਆਸਟ੍ਰੇਲੀਆ ਤੋਂ ਹੀ। ਹੁਣ ਇਹਨਾਂ ਕੋਲ ਕੰਟੈਂਟ ਮੁੱਕ ਗਿਆ ਸੀ, ਪਿੰਡੋਂ ਬੇਬੇ ਬਾਪੂ ਸੱਦ ਲਏ, ਉਹਨਾਂ ਤੇ ਮਾਰੀ ਜਾਂਦੇ। ਇਹਨਾਂ ਸਾਲਿਆਂ ਕੋਈ ਇੱਕੋ ਹੀ ਕੰਮ ਆ ਸਾਰਿਆਂ ਬਲੌਗਰਾਂ ਕੋ, ਚੌਥੇ ਕੁ ਦਿਨ ਇਹ ਜੀ ਜਨਮ ਦਿਨ, ਜਨਮ ਦਿਨ। ਉਹ ਲੰਡਰ ਕੀਰਤ ਨੇ ਆਪਣੀ ਘਰ ਵਾਲੀ ਦਿਖਾ ਦਿਖਾ ਬੇਹੀ ਕਰਤੀ ਹੈ। ਹੁਣ ਪਤਾ ਨਹੀਂ ਕਿਹੜੀ ਛਮਤਾ ਛਮਤਾ ਸਮਤਾ ਖਮਤਾ, ਪਤਾ ਨਹੀਂ ਕਿਹੜੀ। ਤੁਸੀਂ ਇਹ ਦੇਖ ਲਓ, ਮੈਨੂੰ ਸ਼ਰਮ ਆ ਗਈ, ਮੈਂ ਫੋਟੋ ਉਹ ਕਰਤੀ ਆ, ਧੁੰਦਲੀ ਕਰਤੀ ਆ, ਨਹੀਂ ਤਾਂ ਹੁਣ ਆਪਣੀ ਘਰ ਵਾਲੀ ਨੇ ਦਿਖਾ ਦਿਖਾ ਉੱਤੋਂ ਥੱਲਿਓਂ ਤਿੰਨ ਸੌ ਸੱਠ ਡਿਗਰੀ ਤੋਂ ਸਾਰਾ ਕੁਝ ਕਰਕੇ ਬੇਹੀ ਕਰਤੀ ਆ। ਹੁਣ ਹੋਰ ਇਹਨਾਂ ਦੇ ਘਰੇ ਕੋਈ ਰਹਿੰਦੀ ਹੈ, ਦੇਖਣ ਵਾਲਿਆਂ ਨੂੰ ਪਤਾ ਹੋਊਗਾ। ਮੈਂ ਉਹਦੀ ਸਾਰੀ ਉਹ ਧੁੰਦਲੀ ਕੀਤੀ ਉਹ ਆ, ਉਹਦੇ ਕਿੱਦਾਂ ਠੁਮਕੇ ਲੱਗਦੇ ਦਿਖਾਉਂਦਾ। ਤੁਸੀਂ ਇਹ ਹਿਸਾਬ ਲਾ ਲਓ ਵੀ ਕੈਮਰਾ ਇਹ ਮਾਰਦਾ ਹੀ ਉੱਥੇ ਆ। ਹਾਂਜੀ, ਐਵੇਂ ਥੋੜੋ ਬੇਲਿਆਂ ਦੀਆਂ ਟੈਸ ਲਾ ਜਾਂਦੀਆਂ ਜਾਂ ਜੋ ਵੀ ਆ। ਹਾਂਜੀ, ਇਹ ਬਾਈ ਉਹ ਸਭ ਇਹਨਾਂ ਦੀ ਉਹ ਨੀ ਗੀ, ਇਹਨਾਂ ਗਲਤੀ ਆ ਜਿਹੜੀਆਂ ਆਪ ਮੇਰੇ ਮੂੰਹੋਂ ਠਹਿਰ ਜੋ, ਹੋਰ ਦਿਖਾਉਣਾ ਤੁਹਾਨੂੰ। ਬਾਹਲਾ ਹੀ ਮਾੜਾ ਹਾਲ ਆ। ਤੇ ਆਹ ਦੇ, ਇਹ ਤਾਂ ਭਰਾਵੋ ਕਹੀ ਜਾਂਦਾ ਮੇਰੇ ਕੁੜੀ ਨਾ ਜੰਮੇ, ਇਹ ਤਾਂ ਥਾਂ ਥਾਂ ਜਾ ਕੇ ਸੁੱਖਣਾ ਸੁੱਕਦਾ, ਇੱਥੇ ਮੱਥਾ ਟੇਕੋ ਮੁੰਡਾ ਹੋਊ, ਮੁੰਡਾ ਹੋਊ, ਮੁੰਡਾ ਹੋਊ। ਤੇ ਇਹ ਜਿਹੜਾ ਬੰਦਾ ਜਿਹਨੇ ਲੋਕਾਂ ਤੋਂ ਪੈਸੇ ਮੰਗ ਮੰਗ ਕੇ ਆਪਣੀ ਭੈਣ ਦਾ ਵਿਆਹ ਕੀਤਾ ਸੀ, ਕਦੀ ਐਲ ਸੀ ਡੀ ਤੋੜ ਦਿੰਦਾ, ਕਦੀ ਲੱਖਾਂ ਰੁਪਈਆਂ ਦਾ ਆਈਫੋਨ ਪਾਣੀ 'ਚ ਸਿੱਟ ਦਿੰਦਾ ਆ। ਤੁਸੀਂ ਇਹ ਹਿਸਾਬ ਲਾ ਲਓ ਬਾਈ ਜੀ, ਭੱਲ ਕਿਸੇ ਕਿਸੇ ਨੂੰ ਪਚਦੀ ਹੁੰਦੀ ਆ। ਸੋ ਦੇਖ ਲਓ, ਹਰਾਮ ਦੀ ਕਮਾਈ ਆਉਂਦੀ ਆ, ਕਦੀ ਐਲ ਸੀ ਡੀ ਤੋੜਤੀ, ਕਦੀ ਫੋਨ ਸਿੱਟਤਾ ਪਾਣੀ 'ਚ ਆਈਫੋਨ ਲੱਖਾਂ ਰੁਪਈਆਂ ਦਾ। ਸੋ ਇਹ ਹਿਸਾਬ ਕਿਤਾਬ ਆ ਭਰਾਵੋ। ਹਾਂਜੀ, ਮੈਂ ਤਾਂ ਕਹਿੰਦਾ ਕੇਸ ਹੋਣਾ ਚਾਹੀਦਾ ਜਿਹੜੇ ਸਾਲੇ ਨਕਲੀ ਸਲਫਾਸ ਵੇਚਦੇ ਆ। ਇਹਨਾਂ ਨੇ ਸਿੱਖ ਆਹ ਬਾਂਹ ਤੇ ਟੈਟੂ ਭੈਣ ਦਾ ਬਣਵਾਇਆ ਤੇ ਕਹਿੰਦਾ ਮੇਰੇ ਘਰੇ ਕੁੜੀ ਨਾ ਪੈਦਾ ਹੋਵੇ। ਤੁਸੀਂ ਇਹ ਹਿਸਾਬ ਲਾ ਲਓ ਲੋਕਾਂ ਦੀ ਦੋਗਲੀ ਸੋਚ, ਇਹ ਹਿਸਾਬ ਲਾ ਲਓ। ਤੇ ਉਹੀ ਗੱਲ ਆ, ਕਸੂਰ ਇਹਨਾਂ ਦਾ ਨਹੀਂ, ਇਹਨਾਂ ਨੂੰ ਦੇਖਣ ਵਾਲੀਆਂ ਜਿਨ੍ਹਾਂ ਨੇ ਧਰਤੀ ਤੇ ਭਾਰ ਪਾਇਆ ਆ ਉਹਨਾਂ ਦਾ ਕਸੂਰ ਆ, ਜਿਹੜੀਆਂ ਇਹਨਾਂ ਨੂੰ ਦੇਖਦੀਆਂ ਆ, ਮੋਸਟਲੀ ਫੀਮੇਲ ਹੀ ਦੇਖਦੀਆਂ। ਤੇ ਆਹ ਦੇ ਇਹਦੀ ਆ ਆ ਵੀ ਇਹਦੀ, ਇਹ ਵੀ ਮੈਂ ਧੁੰਦਲੀ ਕਰਤੀ ਆ। ਜਿਹੜਾ ਗਿਆ ਸੀ, ਮਤਲਬ ਇਹ ਤਾਂ ਹੱਦਾਂ ਬੰਨੇ ਟੱਪਤੀਆਂ ਵੀ ਇਹਨੂੰ ਪਤਾ ਲੱਗ ਗਿਆ ਵੀ ਡਾਲਰ ਜ਼ਿਆਦਾ ਕਿੱਦਾਂ ਡਿੱਗਦੇ ਆ। ਸੋ ਘਰ ਵਾਲੀ ਦੇ।
ਲਿਪ ਕਿਸ ਕਰ ਰਿਹਾ ਵੀ ਸਾਲਾ ਵੱਡਾ ਇਮਰਾਨ ਹਾਸ਼ਮੀ ਬਣਿਆ ਆ। ਸੋ ਮੈਨੂੰ ਧੁੰਦਲੀ ਕਰਨੀ ਪਈ ਫੋਟੋ। ਤੁਸੀਂ ਇਹ ਹਿਸਾਬ ਲਾ ਲਓ, ਇੱਥੋਂ ਲਾ ਲਓ ਆਈਡੀਆ ਬਾਈ ਜੀ। ਹਾਂਜੀ, ਆਪਾਂ ਕਹਿ ਦਿੰਨੇ ਆ ਜੀ ਇਦਾਂ ਉਦਾਂ, ਇਹ ਸਿੱਖਾਂ ਦਾ ਬਹੁਤ ਮਜ਼ਾਕ ਉਡਾ ਰਿਹਾ ਜੀ, ਇਹ ਸਿੱਖਾਂ ਨੂੰ ਐਜ਼ ਜੋਕਰ ਪੋਰਟਰੇਟ ਕਰ ਰਿਹਾ। ਕਿਸੇ ਸੰਸਥਾ ਨੂੰ ਬੇਨਤੀ ਆ, ਚਲੋ ਸੋਧਾ ਤਾਂ ਕਾਹਦੇ ਲਾਉਣਾ, ਕਿਸੇ ਮਾਂ ਦਾ ਪੁੱਤ ਹੈ, ਇਹਨੂੰ ਮਾੜਾ ਜਿਹਾ ਸਮਝਾਇਆ ਜਾਵੇ ਵੀ ਭਾਈ ਕਿਹੜੇ ਕੰਮੀ ਪਿਆ ਆ, ਕੀ ਕਰਦਾ ਪਿਆ, ਜਾਂ ਤਾਂ ਕੇਸ ਕਟਾ ਦੇ ਹਨਾ, ਵੀ ਦਸਤਾਰ ਬੰਨ ਕੇ ਇਦਾਂ ਦੇ ਕੰਮ ਕਰਦਾ ਭਈ ਸ਼ਰਮ ਹੀ ਆਉਂਦੀ ਬੰਦੇ ਨੂੰ ਵੀ ਯਾਰ ਆਹ ਕੀ ਹੁੰਦਾ ਪਿਆ। ਹੋਰ ਦਿਖਾਉਣਾ ਤੁਹਾਨੂੰ ਭਰਾਵੋ, ਬਹੁਤ ਮਾੜਾ ਹਾਲ ਆ। ਆਹ ਦੇ ਇੱਕ ਆਹ ਇਹਨਾਂ ਨੂੰ ਲੋਕਾਂ ਨੇ ਹੀ ਚਮਲਾਇਆ ਆ, ਹੋਰ ਕੀ ਆ। ਆਹ ਤੁਹਾਨੂੰ ਦਿਖਾਉਣਾ ਇੱਕ ਪਤਾ ਨਹੀਂ ਕਿਹੜਾ ਫੁੱਲੜ ਪੀਜ਼ਾ ਕਿਹੜਾ ਖੋਲਿਆ ਸੀਗਾ, ਆਹ ਫੁੱਲੜ ਪੀਜ਼ੇ ਵਾਲਾ। ਹਾਂਜੀ ਭਈ ਚੱਲ ਠੀਕ ਹੈ, ਤੁਹਾਡੇ ਹੱਥ 'ਚ ਟੈਲੈਂਟ ਹੈਗਾ, ਤੁਸੀਂ ਪੀਜ਼ੇ ਵੇਚੋ ਜੋ ਵੀ ਆ। ਇਹ ਵੀ ਚੌ- ਦੂ- ਚੌਥੇ ਦਿਨ ਇਹਨੇ ਡੇਲੀ ਟਿਕਟੌਕ ਤੇ ਨਹੀਂ ਵੀ ਇੰਸਟਾ ਤੇ ਬਹੁਤ ਗੰਦ ਪਾਇਆ ਆ। ਇਹ ਵੀ ਵੱਡਾ ਬਣਿਆ ਸੈਫ ਅਲੀ ਖਾਨ ਆ, ਕਰੀਨਾ ਕਪੂਰ ਲਈ ਘੁੰਮਦਾ। ਜਦੋਂ ਸੈਫ ਅਲੀ ਦਾ ਅੰਮ੍ਰਿਤਾ ਸਿੰਘ ਨਾਲ ਵਿਆਹ ਹੋਇਆ ਸੀ, ਕਰੀਨਾ ਕਪੂਰ ਸੱਤ ਕੁ ਸਾਲ ਦੀ ਸੀ, ਕਹਿੰਦੀ ਸੀ ਅੰਕਲ ਜੀ ਵਧਾਈਆਂ, ਤੇ ਬਾਅਦ ਚ ਉਹਨਾਂ ਹੀ ਕਰਾ ਲਿਆ। ਉਹ ਹਾਲ ਇਹਨਾਂ ਲੋਕਾਂ ਦਾ ਆ। ਤੂੰ ਪੀਜ਼ੇ ਵੇਚ ਜਿਹੜਾ ਤੁਹਾਡਾ ਟੈਲੈਂਟ ਆ। ਤੇ ਫਿਲਮਾਂ ਵਾਲੇ ਵੀ ਇਹਨਾਂ ਕੋਲ ਜਾ ਕੇ ਇਹਨਾਂ ਦੀ ਰੇਹੜੀ ਤੇ ਪ੍ਰਮੋਸ਼ਨਾਂ ਕਰਦੇ ਫਿਰਦੇ ਆ, ਲੋਕਾਂ ਦੀ ਸਾਰੇ ਚਮਲਾਇਓ ਆ। ਉਹੀ ਗੱਲ ਆ ਫਿਰ ਭਰਾਵੋ, ਚਲੋ ਠੀਕ ਆ, ਗੱਲ ਗੁੱਸਾ ਇਹ ਨਹੀਂਗਾ, ਠੀਕ ਆ, ਇਹਨਾਂ ਦੇ ਲੱਖਾਂ ਫੋਲੋਅਰ ਆ। ਕਦੀ ਪੰਜਾਬ ਦੀ ਵੀ ਕਦੀ ਇਹਨਾਂ ਨੇ ਗੱਲ ਕੀਤੀ ਵੀ ਬਾਈ ਪੰਜਾਬ 'ਚ ਏਦਾਂ, ਪੰਜਾਬ 'ਚ ਓਦਾਂ, ਵੀ ਬੰਦੀ ਸਿੰਘਾਂ ਨੂੰ ਛੱਡੋ, ਇਹ ਐ ਹੈ? ਕਦੀ ਗੱਲ ਕੀਤੀ ਇਹਨਾਂ ਨੇ ਅੱਜ ਤਾਈਂ? ਇੱਕ ਵਾਰ ਵੀ ਦੱਸ ਦਿਓ ਕਿਸੇ ਨੇ ਕੀਤੀ ਹੋਵੇ ਵੀ ਪੰਜਾਬ ਦਾ, ਪੰਜਾਬ ਬਾਰੇ, ਬੰਦੀ ਸਿੰਘਾਂ ਬਾਰੇ ਜਾਂ ਪੰਜਾਬ ਦੇ ਮਸਲਿਆਂ ਬਾਰੇ।